ਜਿਹੜੇ ਕੈਂਪਾਂ ਦੀ ਗੱਲ ਕਰਦੇ ਹਾਂ, ਲੋਕਾਂ ਨੂੰ ਗੈਸ ਸਿਲੰਡਰ ਮਿਲਣ ਜਾ ਰਹੇ ਨੇ, ਬੜਾ ਵੱਡਾ ਯੋਗਦਾਨ ਰਿਹਾ ਕਿਸੇ ਨਾ ਕਿਸੇ ਚੀਜ਼ ਦੇ ਪਿੱਛੇ ਸਰਕਾਰਾਂ ਵੱਲੋਂ। ਸਰਕਾਰਾਂ ਦਾ ਕੰਮ ਹੁੰਦਾ ਕਿ ਪਾਲਿਸੀਆਂ ਬਣਾਉਣੀਆਂ, ਲਾਗੂ ਕਰਨੀਆਂ। ਜਿਹੜੇ ਕਿਤੇ ਨਾ ਕਿਤੇ ਜਿਹੜੇ ਵਲੰਟੀਅਰ ਹੁੰਦੇ ਆ, ਪਾਰਟੀ ਵਰਕਰ ਹੁੰਦੇ ਆ, ਉਹ ਬੰਦੇ ਹੁੰਦੇ ਨੇ। ਗੈਸ ਏਜੰਸੀਆਂ ਵਾਲੇ ਆਪਣੇ ਉਪਰਾਲੇ ਕਰਦੇ, ਪਰ ਹਲਕਾ ਪੂਰਬੀ ਦੇ ਵਿੱਚ ਬੜਾ ਵੱਡਾ ਨਾਮ ਰਿਹਾ ਵਾ। ਜੇ ਅੱਜ ਲੋਕ ਜਿਹੜੇ ਬੈਠੀ ਭੀੜ ਦੇਖ ਰਹੇ ਹੋ ਤੁਸੀਂ, ਇਹ ਲੋਕਾਂ ਨੂੰ ਗੈਸ ਕਨੈਕਸ਼ਨ ਮਿਲਣ ਜਾ ਰਿਹਾ। ਤੇ ਇੱਕ ਆਹ ਸ਼ਖਸ ਬੀਜੇਪੀ ਦੇ ਜਿਹੜੇ ਕਿ ਜ਼ਿਲ੍ਹਾ ਸਕੱਤਰ ਨੇ ਨਵਲ ਜੈਨ, ਇਹਨਾਂ ਦਾ ਉਪਰਾਲਾ ਰਿਹਾ। ਦਿਨ ਭਰ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਰਹਿੰਦੇ ਆ। ਜੈਨ ਸਾਹਿਬ, ਲਗਾਤਾਰ ਕਵਰ ਕਰਦੇ ਆ, ਗੱਲ ਫਿਰ ਉੱਥੇ ਆ ਜਾਂਦੀ ਆ ਕਿ ਲੋਕ ਬਹੁਤ ਰਾਜਨੀਤੀਆਂ ਕਰਦੇ ਆ, ਪਰ ਜਿਹੜਾ ਕੰਮ ਲੋਕਾਂ ਦੇ ਹਿੱਤ ਵਾਸਤੇ ਹੁੰਦਾ ਵਾ, ਸਾਨੂੰ ਲੱਗਦਾ ਉਹਦੇ ਤੇ ਜੇਕਰ ਰਾਜਨੀਤੀ ਵੀ ਹੁੰਦੀ ਤਾਂ ਪਿੱਛੇ ਨਹੀਂ ਹਟਣਾ ਚਾਹੀਦਾ। ਗੈਸ ਕਨੈਕਸ਼ਨ ਦੇ ਜਾ ਰਹੇ ਹੋ, ਲਗਾਤਾਰ ਕੈਂਪ ਲਾਉਂਦੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਕੈਂਪ ਲੱਗ ਰਹੇ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਦਿਸ਼ਾ ਨਿਰਦੇਸ਼ ਅਨੁਸਾਰ ਲੱਗ ਰਹੇ ਨੇ ਔਰ ਅਰੁਣ ਗੈਸ ਜੀ ਦੇ ਮਾਧਿਅਮ ਰਾਹੀਂ ਲੱਗ ਰਹੇ ਨੇ। ਅਰੁਣ ਜੀ ਸਾਡਾ ਬਹੁਤ ਵੱਡਾ ਸਹਿਯੋਗ ਕਰਦੇ ਨੇ, ਤਾਂ ਕਿ ਇਹਨਾਂ ਦਾ ਸਹਿਯੋਗ ਸਾਨੂੰ ਨਾ ਮਿਲਦਾ ਤੇ ਸ਼ਾਇਦ ਅਸੀਂ ਇਹ ਕਨੈਕਸ਼ਨ ਨਾ ਵੰਡ ਪਾਉਂਦੇ। ਇਹ ਸਾਡੇ ਲਈ ਇੰਨੀ ਹੈਲਪਫੁਲ ਕਰਦੇ ਨੇ, ਅਸੀਂ ਅੱਜ ਫਾਰਮ ਭਰਦੇ ਹਾਂ, ਵਿਦਇਨ ਏ ਵੀਕ ਸਾਡਾ ਕਨੈਕਸ਼ਨ ਪਾਸ ਕਰਵਾ ਕੇ ਸਾਨੂੰ ਸਾਡੀ ਮਾਤਾਵਾਂ ਭੈਣਾਂ ਨੂੰ ਕਨੈਕਸ਼ਨ ਦੇ ਰਹੇ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤਾਂ ਖਾਸ ਤੌਰ ਤੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਐਡੀ ਵੱਡੀ ਸੋਚ ਰੱਖ ਕੇ 10 ਕਰੋੜ ਮਾਤਾਵਾਂ ਭੈਣਾਂ ਨੂੰ ਕਨੈਕਸ਼ਨ ਦਿੱਤਾ।
ਅੱਛਾ, ਆਸ ਕਰ ਸਕਦੇ ਹਾਂ, ਜਿੱਦਾਂ ਤੁਸੀਂ ਦੱਸਿਆ ਵੀ 10 ਕਰੋੜ ਦਾ ਟੀਚਾ ਜਿਹੜਾ ਪੂਰਾ ਹੋ ਗਿਆ, ਇੱਕ ਵਾਰ ਸਕੀਮ ਕਲੋਜ਼ ਹੋਣ ਜਾ ਰਹੀ ਆ, ਫਿਊਚਰ ਦੇ ਵਿੱਚ ਕੋਈ ਇੰਟੀਮੇਸ਼ਨ ਦੁਬਾਰੇ ਆਊਗੀ, ਜਿਹੜੇ ਲੋਕ ਰਹਿੰਦੇ ਨੇ, ਭਵਿੱਖ ਦੇ ਵਿੱਚ ਦੁਬਾਰੇ ਖੁੱਲਣਗੀਆਂ, ਸੇਵਾਵਾਂ ਫਿਰ ਚੱਲਣਗੀਆਂ?
ਬਿਲਕੁਲ, ਦੇਖੋ, ਪ੍ਰਧਾਨ ਮੰਤਰੀ ਦੀ ਸੋਚ ਹੈ ਵੀ ਹਰੇਕ ਮਾਤਾਵਾਂ ਭੈਣਾਂ ਨੂੰ ਇਹਦਾ ਲਾਭ ਮਿਲੇ। ਠੀਕ ਹੈ, 2016 ਤੋਂ ਚੱਲਦੀ ਆ ਰਹੀ ਹੈ, 10 ਕਰੋੜ ਲੋਕਾਂ ਤੱਕ ਪਹੁੰਚੀ ਹੈ। ਇਹਦੇ ਵਿੱਚ ਕੈਟਾਗਰੀ ਬਣਾਈ ਗਈ ਹੈ, ਜਿਸ ਤਰ੍ਹਾਂ ਅਰੁਣ ਜੀ ਨੇ ਦੱਸਿਆ, ਉਹ ਜਿੱਦਾਂ ਜਿੱਦਾਂ ਕੈਟਾਗਰੀ ਉਹਨਾਂ ਨੂੰ ਲੱਗਦਾ ਕਿ ਹੋਰ ਮਾਤਾਵਾਂ ਭੈਣਾਂ ਨੂੰ ਲੋੜ ਹੈ ਇਹ ਕੈਟਾਗਰੀ ਨੂੰ ਐਡ ਕਰਨ ਦੀ, ਉਹ ਅਗਲੀ ਸਕੀਮ ਦੇ ਵਿੱਚ ਕੈਟਾਗਰੀ ਐਡ ਕਰਦੇ ਆ, ਤਾਂ ਕਿ ਜਿਹੜੀਆਂ ਮਾਤਾਵਾਂ ਭੈਣਾਂ ਵਾਂਝੀਆਂ ਨੇ, ਉਹ ਵਾਂਝੀਆਂ ਨਾ ਰਹਿਣ।
ਅੱਛਾ, ਬੀਜੇਪੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ, ਪਰ ਬਾਕੀ ਪਾਰਟੀਆਂ ਵੱਲੋਂ ਕੈਂਪ ਰੱਖੇ ਗਏ ਸੀਗੇ, ਕਿਉਂਕਿ ਮੋਦੀ ਸਰਕਾਰ ਦੀ ਸਕੀਮ ਸੀਗੀ ਘਰ ਘਰ ਪਹੁੰਚਾਉਣਾ। ਜਿੱਦਾਂ ਮੈਂ ਪਹਿਲਾਂ ਕਿਹਾ ਗਿਆ ਨਾ ਵੀ ਜਿਹਦੀ ਮਰਜ਼ੀ, ਚਾਹੇ ਸੂਬੇ 'ਚ ਜਿਹਦੀ ਮਰਜ਼ੀ ਸਰਕਾਰ ਆ, ਫਰਜ਼ ਬਣਦਾ ਵਾ। ਉਹਨਾਂ ਨੇ ਵੀ ਉਪਰਾਲੇ ਕੀਤੇ ਨੇ, ਤੁਸੀਂ ਵੀ ਆਪਣੇ ਪੱਧਰ ਤੇ ਉਪਰਾਲਾ ਕਰ ਰਹੇ ਹੋ, ਸਰ ਦਾ ਕੰਮ ਆ ਸਰਵਿਸ ਦੇਣਾ, ਉਹਨਾਂ ਦਾ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਸਿਰਫ ਸਾਡੇ ਪ੍ਰਧਾਨ ਮੰਤਰੀ ਨਹੀਂ ਹੈ, ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਉਹਦੇ ਵਿੱਚ ਕੋਈ ਵੀ ਕੈਟਾਗਰੀ ਵਾਲਾ, ਕੋਈ ਵੀ ਆਪਣਾ ਸਰਕਾਰ ਵਾਲਾ, ਕੋਈ ਵੀ ਆਪਣੇ ਇੱਕ ਪਾਰਟੀ ਵਾਲਾ ਆਪਣਾ ਕੰਮ ਕਰ ਰਿਹਾ, ਅਸੀਂ ਉਹਨੂੰ ਸ਼ਲਾਘਾਯੋਗ ਕਰਾਂਗੇ, ਤਾਂ ਕਿ ਉਹ ਪ੍ਰਧਾਨ ਮੰਤਰੀ ਦਾ ਹੀ ਕੰਮ ਕਰ ਰਹੇ ਨਾ, ਕੋਈ ਉਹ ਪਰਸਨਲ ਕੰਮ ਤਾਂ ਕਰ ਨਹੀਂ ਰਹੇ। ਤੇ ਮੈਂ ਤਾਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹ ਜੇ ਸਾਡੇ ਪ੍ਰਧਾਨ ਮੰਤਰੀ ਜੀ ਦਾ ਉਜਵਲਾ ਯੋਜਨਾ ਨੂੰ ਘਰ ਘਰ ਲੈ ਕੇ ਜਾ ਰਹੇ ਨੇ, ਉਹਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਦਾ ਨਾਮ ਹੋ ਰਿਹਾ, ਬਹੁਤ ਅੱਛਾ ਹੋ ਰਿਹਾ।
ਸ਼ੋਭਾ ਤੁਹਾਡੀ ਹੋ ਰਹੀ ਹੈ।
ਸਾਨੂੰ ਤਾਂ ਅੱਛਾ ਲੱਗ ਰਿਹਾ ਕਿ ਉਹ ਜੇ ਕੰਮ ਕਰ ਰਹੇ ਨੇ, ਅਸੀਂ ਉਹਨਾਂ ਦੇ ਧੰਨਵਾਦੀ ਵੀ ਹਾਂ।
ਅੱਛਾ, ਮੈਨੂੰ ਇਹ ਦੱਸੋ ਵੀ ਜਿਹੜੇ ਗੈਸ ਚੁੱਲ੍ਹੇ ਰੈਗੂਲੇਟਰ ਦਿੱਤੇ ਜਾ ਰਹੇ ਆ, ਕੁਆਲਿਟੀ ਵਾਈਜ਼ ਕਿੰਨੇ ਕੁ ਵਧੀਆ ਨੇ, ਕਿੰਨਾ ਕੁ ਬੈਸਟ ਹੋਏਗਾ, ਤੇ ਜਿਹੜੇ ਲੋਕ ਲੈ ਕੇ ਜਾ ਰਹੇ, ਇਹਦੇ 'ਚ ਤਾਂ ਕੋਈ ਕੰਪਰੋਮਾਈਜ਼ ਵਾਲੀ ਗੱਲ ਤਾਂ ਨਹੀਂ ਹੋਏਗੀ?
ਭਾਈ ਸਾਹਿਬ, ਇਹਦੇ ਵਿੱਚ ਕੱਲੀ ਕੁਆਲਿਟੀ ਨਾ ਦੇਖੋ, ਇਹਦੇ 10 ਲੱਖ ਦਾ ਇੰਸ਼ੋਰੈਂਸ ਵੀ ਦੇ ਰਹੀ ਨਾਲ ਕੰਪਨੀ। ਜੇ ਇਹਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆ ਗਈ, ਜੇ ਕੁਆਲਿਟੀ ਕਮਜ਼ੋਰ ਹੋਈ ਤੇ 10 ਲੱਖ ਦਾ ਇੰਸ਼ੋਰੈਂਸ ਵੀ ਕੰਪਨੀ ਨੇ ਦੇਣਾ, ਸਰਕਾਰ ਨੇ ਦੇਣਾ। 10 ਲੱਖ ਰੁਪਇਆ ਕੋਈ ਛੋਟੀ ਅਮਾਉਂਟ ਨਹੀਂ ਹੈ। ਤੇ ਕੰਪਰੋਮਾਈਜ਼ ਕਿਸ ਚੀਜ਼ ਦਾ? ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਨਾਲੇ ਨਰਿੰਦਰ ਭਾਈ ਮੋਦੀ ਵੈਸੇ ਵੀ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰਦੇ। ਜੇ ਉਹ ਬਾਹਰ ਵਰਲਡ ਨਾਲ ਕੰਪਰੋਮਾਈਜ਼ ਨਹੀਂ ਕਰਦੇ ਤੇ ਆਪਣੇ ਦੇਸ਼ ਦੀਆਂ ਮਾਤਾਵਾਂ ਭੈਣਾਂ ਨਾਲ ਕਿਵੇਂ ਕੰਪਰੋਮਾਈਜ਼ ਕਰਨਗੇ?
ਅੱਛਾ ਸਰ, ਅੱਛਾ, ਵੈਸੇ ਮੋਸਟਲੀ ਬੀਬੀਆਂ ਭੈਣਾਂ ਵਾ ਜਾਗਰੂਕ ਹੁੰਦੀਆਂ ਨੇ, ਪਰ ਸਰ ਵੱਲੋਂ ਇੰਸਟਰਕਸ਼ਨਸ ਦਿੱਤੀਆਂ ਜਾਂਦੀਆਂ ਨੇ ਲੇਡੀਜ਼ ਨੂੰ ਅਵੇਅਰਨੈਸ ਵਾਸਤੇ ਵੀ ਗੈਸ ਚਲਾਉਣਾ ਕਿੱਦਾਂ, ਰੱਖਣਾ ਕਿੱਦਾਂ, ਪ੍ਰੀਕਾਸ਼ਨਸ ਦੀ ਗੱਲ ਕਰਾਂ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਜਿਹੜੇ ਕਿ ਲੋਕਾਂ ਨੂੰ ਖੜ੍ਹ ਕੇ ਵੀ ਸਟੇਜਾਂ ਤੋਂ ਆਪਣਾ ਅਨਾਉਂਸ ਕਰਕੇ ਵਧੀਆ ਚਾਨਣਾ ਪਾਉਂਦੇ ਇਹਦੇ ਬਾਰੇ?
ਦੇਖੋ, ਅਸੀਂ ਹਰੇਕ ਮਾਤਾਵਾਂ ਭੈਣਾਂ ਨੂੰ ਜਦੋਂ ਸਾਡੇ ਕੋਲ ਫਾਰਮ ਲੈ ਕੇ ਜਾਂਦੇ ਨੇ, ਭਰਵਾਉਂਦੇ ਨੇ, ਅਸੀਂ ਇੱਕ ਉਹਨਾਂ ਨੂੰ ਸਟਿੱਕਰ ਦਿੰਦੇ ਹਾਂ ਜਿਹੜਾ ਕਿ ਉਹਨਾਂ ਦੀ ਕਿਚਨ ਦੇ ਵਿੱਚ ਲੱਗਦਾ। ਉਹਦੇ ਵਿੱਚ 12 ਟਿਪਸ ਲਿਖੇ ਹੋਏ ਨੇ। ਉਹ 12 ਟਿਪਸ ਦੇ ਵਿੱਚ ਲਿਖਿਆ ਹੋਇਆ ਹੈ ਵੀ ਤੁਸੀਂ ਕਿੱਦਾਂ ਗੈਸ ਦੀ ਵਰਤੋਂ ਕਰਨੀ ਹੈ, ਕਿੱਦਾਂ ਆਪਣਾ ਬਚਾਅ ਕਰਨਾ, ਕਿਸ ਤਰ੍ਹਾਂ ਇਹਨੂੰ ਚਲਾਉਣਾ। ਉਹ ਬਹੁਤ ਵੱਡੀ ਚੀਜ਼ ਹੈ ਜਿਹੜੀ ਕਿ ਅਰੁਣ ਗੈਸ ਜੀ ਦੇ ਰਾਹੀਂ ਆਪਾਂ ਨੂੰ ਲੋਕਾਂ ਤੱਕ ਪਹੁੰਚਾ ਰਹੇ ਹਾਂ।
ਅੱਛਾ, ਇਹਦਾ ਡਿਲੀਵਰੀ ਦਾ ਪ੍ਰੋਸੈਸ ਵਗੈਰਾ ਕੀ ਹੋਏਗਾ? ਆਨਲਾਈਨ ਹੋਏਗੀ, ਦਫ਼ਤਰੋਂ ਜਾ ਕੇ ਬੁੱਕ ਕਰਾਉਣਾ ਪਏਗਾ? ਇਹ ਇੱਕ ਵਾਰ ਕਲੀਅਰ ਕਰ ਦਿਓ ਲੋਕਾਂ ਨੂੰ, ਕਿਉਂਕਿ ਜੇ ਲੋਕ ਅਨਪੜ੍ਹ ਨੇ, ਨਹੀਂ ਵਾਰੀ ਵਾਰ ਪਤਾ ਲੱਗਦਾ ਹੈਗਾ। ਜਿੱਦਾਂ ਸਰ ਨੇ ਕਿਹਾ ਕਿ ਮਿਸ ਕਾਲ ਦਿਓ, ਪਰ ਹਜੇ ਤੱਕ ਵੀ ਕਈ ਲੋਕ ਇੱਦਾਂ ਦੇ ਬੈਠੇ ਆ, ਸਾਨੂੰ ਜਦੋਂ ਮਿਲਦੇ ਆ ਲੋਕਾਂ ਨੂੰ, ਤੇ ਇਹਦਾ ਵੀ ਪ੍ਰੋਪਰ ਇੱਕ ਜਿਹੜਾ ਵੇ ਹੈ ਕੀ ਹੈ ਡਿਲੀਵਰੀ ਦਾ, ਉਹ ਵੀ ਸਮਝਾ ਦਿਓ।
ਉਹ ਵੀ ਅਸੀਂ ਅਰੁਣ ਜੀ ਨਾਲ ਬੈਠ ਕੇ ਡਿਸਕਸ ਕਰਾਂਗੇ ਇਸ ਤੋਂ ਬਾਅਦ ਵੀ ਹੋ ਸਕਦਾ ਕਿ ਇਹ ਸਾਨੂੰ ਕਹਿਣ ਵੀ ਤੁਹਾਡੇ ਆਫਿਸ ਹੀ 2 ਘੰਟੇ ਗੱਡੀ ਖੜ੍ਹੀ ਕਰ ਦਿੰਦੇ ਆ, ਉੱਥੋਂ ਗੱਡੀ ਉੱਥੋਂ ਹੀ ਡਿਲੀਵਰ ਹੋ ਜਾਣ, ਤਾਂ ਕਿ ਮਾਤਾਵਾਂ ਭੈਣਾਂ ਨੂੰ ਚੀਮਾ ਚੌਕ ਤੱਕ ਨਾ ਜਾਣਾ ਪਵੇ। ਇਹ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ, ਇਹ ਸ਼ਾਇਦ ਸਾਡੇ ਲਈ ਕਰਨਗੇ ਵੀ।
ਅਰੁਣ ਜੀ, ਇਦਾਂ ਦਾ ਕੁਝ ਹੋ ਸਕਦਾ ਵਾ ਜਿੱਦਾਂ ਸਰ ਨੇ ਦੱਸਿਆ?
ਇਹ ਬਹੁਤ ਜਲਦੀ ਅਸੀਂ ਕਰ ਰਹੇ ਹਾਂ। ਜਿੱਦਾਂ ਵੇਰਕਾ ਦੁੱਧ ਵਾਲੇ ਦੀਆਂ ਡੈਰੀਆਂ ਹੈਗੀਆਂ ਨੇ ਜਗ੍ਹਾ ਜਗ੍ਹਾ ਦੇ ਉੱਤੇ, ਤੇ ਉਹ ਅਸੀਂ ਆਪਣੇ ਪਿਨ ਪੁਆਇੰਟ ਕਰ ਚੁੱਕੇ ਹਾਂ ਆਲਰੇਡੀ। ਅਸੀਂ ਬਹੁਤ ਮਤਲਬ ਐਡਵਾਂਸ ਮੋਡ 'ਚ ਚੱਲ ਰਹੇ ਹਾਂ ਉਹਦੇ ਵਿੱਚ अभी, क्योंकि समय नहीं लग रहा, वितरण हो रहा है। बैक एंड पे वो टीम ने जगह बना ली है, पिन पॉइंट कर लिया है और जस्ट आप खोलेंगे, लिंक खोलेंगे और आप टिक करेंगे और आपको लोकेशन कौन सा नज़दीक है, कोई आधा किलोमीटर, कोई 100 किलोमीटर, वहाँ पे कौन से समय में डिलीवरी व्हीकल रहेगी, आप उसको कॉल करेंगे और उस तक मैसेज पहुंच जाएगा जब मिस्ड कॉल करेंगे और तुरंत डिलीवरी हो जाएगी।
ਮੈਂ ਕੁਐਸਚਨ ਤਾਂ ਕੀਤਾ ਸੀ ਕਿਉਂਕਿ ਤੁਸੀਂ ਦੱਸਿਆ ਸੀਗਾ ਕਿ ਲੋਕ ਇੰਨੇ ਕਿ ਜਨਸੰਖਿਆ, ਇੰਨੀ ਕੁ ਪਾਪੂਲੇਸ਼ਨ ਆ, ਅਗਰ ਸਾਰੇ ਲੋਕ ਤੁਹਾਡੇ ਦਫ਼ਤਰ ਜਾਣਗੇ ਤਾਂ ਨੋ ਡਾਊਟ ਲੋਕਾਂ ਦੇ ਕੰਮ ਨਹੀਂ ਹੋਣਗੇ, ਸਿਟਿੰਗ ਦੀ ਦਿੱਕਤ ਆਊਗੀ, ਲੋਕੀ ਹਰਾਸ ਹੋਣਗੇ। ਇਸੇ ਕਰਕੇ ਘਰ ਘਰ ਜਾ ਕੇ ਏਰੀਆ 'ਚ ਮਹੱਲੇ ਵਾਈਜ਼ ਕੈਂਪ ਲਗਾ ਰਹੇ ਹੋ ਔਰ ਡਿਲੀਵਰੀ ਵੀ ਅਗਰ ਇੱਦਾਂ ਹੀ ਹੋ ਜਾਵੇ ਤਾਂ ਚੀਪ ਐਂਡ ਬੈਸਟ ਹੈ।
ये सेम इससे बढ़िया मॉडल आएगा डिलीवरी का।
ਜੀ।
ये तो कम जगह है, वो इससे ज़्यादा पॉइंट आएंगे और ज़्यादा पॉइंट क्या, अल्टीमेटली शायद हो सकता है 31 मार्च के बाद हम ऐसा कुछ सिस्टम कर देंगे कि डोर डिलीवरी है गई।
ਠੀਕ ਹੈ ਜੀ। ਔਰ ਅਮਿਤ ਜੀ, ਤੁਸੀਂ ਵੀ ਲਗਾਤਾਰ ਨਾਲ ਰਹਿੰਦੇ ਹੋ, ਟੀਮ ਮੈਂਬਰ ਹੋ, ਲਗਾਤਾਰ ਜਿਹੜੇ ਉਪਰਾਲੇ ਚੱਲਦੇ ਆ, ਕਿੱਦਾਂ ਦੇਖਦੇ ਹੋ ਉਪਰਾਲਿਆਂ ਨੂੰ ਔਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਗੈਸ ਕਨੈਕਸ਼ਨ ਦਿੱਤੇ ਜਾ ਰਹੇ ਉਜਵਲਾ ਯੋਜਨਾ ਤਹਿਤ?
ਮੈਂ ਤੁਹਾਡੇ ਰਾਹੀਂ Desh Duniya ਚੈਨਲ ਦੇ ਦੁਆਰਾ ਅੱਜ <coughs> ਦੋ ਸ਼ਬਦ ਕਹਿਣਾ ਚਾਹਾਂਗਾ, ਕਿਉਂਕਿ ਇਹ ਜਿਹੜੀ ਸਕੀਮ ਹੈ ਸਾਡੇ ਪ੍ਰਧਾਨ ਮੰਤਰੀ ਜੀ ਵੱਲੋਂ ਚੱਲੀ ਹੈ ਪੂਰੇ ਦੇਸ਼ ਦੇ ਵਿੱਚ।
ਪੰਜਾਬ ਦੇ ਵਿੱਚ ਆਈ ਹੈ ਸਾਡੇ ਪੰਜਾਬ ਪ੍ਰਧਾਨ ਵੱਲੋਂ, ਜ਼ਿਲ੍ਹਾ ਪ੍ਰਧਾਨ ਸਾਡੇ ਰਣਜੀਤ ਧੀਮਾਨ ਜੀ ਦੇ ਹੁਕਮਾਂ ਦੇ ਅਨੁਸਾਰ ਔਰ ਸ਼੍ਰੀ ਜਤਿੰਦਰ ਮਿੱਤਲ ਜੀ ਦੇ ਆਸ਼ੀਰਵਾਦ ਦੇ ਅਨੁਸਾਰ ਇਹ ਸਕੀਮ ਚੱਲ ਰਹੀ ਹੈ। ਪਰ ਇਹਦੇ ਵਿੱਚ ਦੋ ਮੇਨ ਜਿਹੜੇ ਦੋ ਮੋਹਤਬਾਰ ਨੇ ਜਿਹੜੇ ਮੇਨ, ਉਹ ਨੇ ਸਾਡੇ ਪਹਿਲਾਂ ਤਾਂ ਸਾਡੇ ਅਰੁਣ ਏਜੰਸੀ ਵਾਲੇ ਸ਼੍ਰੀ ਅਰੁਣ ਗੁਪਤਾ ਜੀ ਨੇ, ਜਿਨ੍ਹਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਖੁਦ ਇਸ ਏਰੀਏ ਦੇ ਵਿੱਚ ਆ ਕੇ, ਦੇਖੋ ਜੀ, ਏਜੰਸੀਆਂ ਤਾਂ ਲੁਧਿਆਣੇ 'ਚ ਹੋਰ ਵੀ ਬਹੁਤ ਹੈਗੀਆਂ ਆ, ਤੁਸੀਂ ਖੁਦ ਦੇਖਦੇ ਹੋ, ਮੇਰੇ ਕਹਿਣ ਦੀ ਜ਼ਰੂਰਤ ਨਹੀਂ ਹੈ ਵੀ ਕੋਈ ਵੀ ਏਜੰਸੀ ਦਾ ਮਾਲਕ ਖੁਦ ਆ ਕੇ ਇੱਦਾਂ ਪਬਲਿਕ ਦੇ ਵਿੱਚ ਖੜ੍ਹ ਕੇ ਡਿਲੀਵਰੀ ਨਹੀਂ ਦਿੰਦਾ, ਔਰਤਾਂ ਨੂੰ ਸਮਝਾਉਂਦੇ ਨਹੀਂ ਆ, ਕੋਈ ਸਿਸਟਮ ਨਹੀਂ ਆ। ਅਗਲੇ ਕਹਿੰਦੇ ਆ ਵੀ ਕਾਪੀਆਂ ਬਣ ਗਈਆਂ, ਮੁੰਡੇ ਅੱਗੇ ਲਾਏ ਹੋਏ ਆ, ਚਲੇ ਜਾਣ। ਇਸ ਲਈ ਮੈਂ ਅਰੁਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਸ ਤਰ੍ਹਾਂ ਇਹ ਗਰਾਊਂਡ ਲੈਵਲ ਤੇ ਆ ਕੇ ਆਪਣੀ ਆਮ ਪਬਲਿਕ ਦੇ ਵਿੱਚ ਸਹਿਯੋਗ ਨਾਲ ਮਿਲਦੇ ਨੇ, ਇਹਨਾਂ ਦਾ ਆਸ਼ੀਰਵਾਦ ਮਿਲਦਾ ਆ, ਇਹ ਆਪਣੇ ਦੱਸ ਕੇ ਜਾਂਦੇ ਨੇ ਜੋ ਜੋ ਵੀ ਇੱਥੇ ਇਹਨਾਂ ਦੇ ਨਿਯਮ ਹੈਗੇ ਆ ਸਕੀਮਾਂ ਦੇ ਏਜੰਸੀ ਦੇ। ਤੋਂ ਇਸ ਲਈ ਸਿਰਫ ਇਹ ਉਪਰਾਲਾ ਸਿਰਫ ਲੁਧਿਆਣੇ 'ਚ ਅਰੁਣ ਗੈਸ ਏਜੰਸੀ ਦੇ ਮਾਲਕ ਸ਼੍ਰੀ ਅਰੁਣ ਗੁਪਤਾ ਜੀ ਕਰ ਰਹੇ ਨੇ, ਮੇਰੇ ਖਿਆਲ ਵੀ ਹੋਰ ਕੋਈ ਮਾਲਕ ਨਹੀਂ ਕਰ ਰਿਹਾ। ਇਸ ਲਈ ਮੈਂ ਅਰੁਣ ਜੀ ਦਾ ਇਹ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ। ਇਸ ਤੋਂ ਬਾਅਦ ਸਟੈਪ ਆਉਂਦਾ ਜੀ ਸਾਡੇ ਵੱਡੇ ਭਰਾ ਜ਼ਿਲ੍ਹੇ ਸਕੱਤਰ ਸ਼੍ਰੀ ਨਵਲ ਜੈਨ ਜੀ ਦਾ, ਜਿਨ੍ਹਾਂ ਦੇ ਹੱਥਾਂ ਦੇ ਨਾਲ ਅਸੀਂ ਇਹ ਜੋ ਕਰਵਾ ਰਹੇ ਨੇ ਸਾਰਾ ਕੁਝ, ਇਸ ਏਰੀਆ ਦੇ ਵਿੱਚ ਸੇਵਾ ਕਰ ਰਹੇ ਨੇ, ਤਕਰੀਬਨ ਪਿਛਲੇ 20-22 ਸਾਲ ਤੋਂ ਇਹ ਸੇਵਾ ਕਰ ਰਹੇ ਨੇ। ਔਰ ਜੋ ਵੀ ਸੈਂਟਰ ਦੀ ਸਕੀਮ ਆਉਂਦੀ ਹੈ, ਜੋ ਵੀ ਪੰਜਾਬ ਸਰਕਾਰ ਦੀ ਸਕੀਮ ਆਉਂਦੀ ਹੈ, ਨਵਲ ਜੈਨ ਦਾ ਇੱਕ ਉਹ ਦਫ਼ਤਰ ਹੁੰਦਾ ਹੈ ਕਿ ਜਿੱਥੇ ਸਭ ਤੋਂ ਪਹਿਲਾਂ ਫਾਰਮ ਭਰੇ ਜਾਂਦੇ ਨੇ, ਸਭ ਤੋਂ ਪਹਿਲਾਂ ਲੋਕਾਂ ਨੂੰ ਸੇਵਾ ਦਿੱਤੀ ਜਾਂਦੀ ਹੈ। ਤੇ ਨਵਲ ਜੈਨ ਉਹ ਸ਼ਖਸ ਹੈਗਾ ਆ ਜਿਹੜਾ ਇਸ ਇਲਾਕੇ ਦੇ ਵਿੱਚ ਕਰ ਰਹੇ ਨੇ। ਅੱਜ ਅਸੀਂ ਜਿਸ ਮੰਡਲ ਦੇ ਵਿੱਚ ਖੜ੍ਹੇ ਹਾਂ, ਟਿੱਬਾ ਰੋਡ ਮੰਡਲ ਦੇ ਵਿੱਚ, ਮੇਰਾ ਮੰਡਲ ਸੁਭਾਸ਼ ਨਗਰ ਹੈ ਜੀ, ਮੈਨੂੰ ਉਸ ਵਾਰਡ ਦੀ ਮੰਡਲ ਦੀ ਜ਼ਿੰਮੇਵਾਰੀ ਮਿਲੀ ਹੈ। ਤੇ ਇਸ ਟਿੱਬਾ ਰੋਡ ਮੰਡਲ ਦੇ ਸਾਡੇ ਮੰਡਲ ਪ੍ਰਧਾਨ ਸ਼੍ਰੀ ਪ੍ਰਮੋਦ ਕੁਮਾਰ ਜੀ ਨੇ, ਉਹ ਅੱਜ ਕਿਸੇ ਕਾਰਨਵਸ਼ ਨਹੀਂ ਆ ਪਾਏ। ਇਹ ਜਿਹੜੀ ਟਿੱਬਾ ਰੋਡ ਮੰਡਲ ਦੀ ਟੀਮ ਹੈ, ਨਵਲ ਜੈਨ ਜੀ ਦੇ ਨਾਲ ਰਲ ਕੇ ਔਰ ਅਸੀਂ ਖੁਦ, ਅਸੀਂ ਛੋਟੇ ਭਰਾ ਸਾਰੇ ਇਹਨਾਂ ਦੀ ਬਾਹਾਂ ਰਲ ਕੇ ਇਸ ਸਕੀਮ ਦੇ ਤਹਿਤ ਅਰੁਣ ਗੋਇਲ ਜੀ ਦੇ ਆਸ਼ੀਰਵਾਦ ਦੇ ਨਾਲ ਇੱਥੇ ਕਰ ਰਹੇ ਹਾਂ ਜੀ। ਧੰਨਵਾਦ।
ਧੰਨਵਾਦ। ਗੱਲਬਾਤ ਕਰੀ ਤੁਹਾਡੇ ਬੀਜੇਪੀ ਦੇ ਜਿਹੜੀਆਂ ਜ਼ਿਲ੍ਹਾ ਸਕੱਤਰ ਦੀ ਗੱਲ ਕਰਾਂ ਨਵਲ ਜੈਨ ਜੀ ਔਰ ਅਰੁਣ ਗੈਸ ਏਜੰਸੀ ਦੇ ਜਿਹੜੇ ਮਾਲਕ ਉਚੇਚੇ ਤੌਰ ਤੇ ਆਪ ਆਏ ਨੇ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਸਵੇਰ ਤੋਂ ਇੰਤਜ਼ਾਰ ਕਰ ਰਹੇ ਸੀਗੇ, ਬੜੀਆਂ ਵੱਡੀਆਂ ਲੋਕਾਂ ਨੇ ਆਸਾਂ ਰੱਖੀਆਂ ਸੀ, ਲੋਕ ਸਵੇਰ ਦੀ ਵੇਟ ਕਰ ਰਹੇ ਸੀਗੇ, ਸਰ ਪਹੁੰਚਿਆ। ਜਿੱਦਾਂ ਕਹਿੰਦੇ ਕਿ ਮਾਲਕ ਨਹੀਂ ਕਦੇ ਪਹੁੰਚਦੇ ਹੁੰਦੇ, ਪਰ ਫਿਰ ਵੀ ਬੜਾ ਵੱਡਾ ਸਹਿਯੋਗ ਹੈ ਲੋਕਾਂ ਦੇ ਵਿੱਚ ਆਪ ਜਾਣਾ ਵਿਚਰਨਾ। ਕਿੱਦਾਂ ਦੇਖਦੇ ਹੋ ਉਪਰਾਲੇ ਨੂੰ?
ਇਹਨਾਂ ਦਾ ਉਪਰਾਲਾ ਤਾਂ ਭੁੱਲ ਨਹੀਂ ਸਕਦੇ ਜੀ। ਇੱਕ ਜਗ੍ਹਾ ਤੇ ਨਹੀਂ, ਤੁਸੀਂ ਪੂਰੇ ਸ਼ਹਿਰ ਦੇ ਵਿੱਚ ਦੇਖੋ ਜੀ, ਜਿੱਥੇ ਵੀ ਕੈਂਪ ਲੱਗ ਰਹੇ ਨੇ, ਅਰੁਣ ਜੀ ਖੁਦ ਜਾ ਰਹੇ ਨੇ ਉੱਥੇ ਔਰ ਜਾ ਕੇ ਪ੍ਰੋਪਰ ਗਾਈਡੈਂਸ ਦਿੰਦੇ ਨੇ ਜੀ। ਉਹ ਪ੍ਰੋਪਰ ਪਬਲਿਕ ਨੂੰ ਦੱਸਦੇ ਨੇ ਵੀ ਤੁਸੀਂ ਕੀ ਕਰਨਾ ਹੈ ਔਰ ਕਿਸ ਤਰ੍ਹਾਂ। ਇਹਨਾਂ ਦਾ ਸਟਾਫ ਤੁਸੀਂ ਦੇਖੋਗੇ ਨਾ, ਤੁਸੀਂ ਇਹਨਾਂ ਨੂੰ ਇੱਕ ਕੁਐਸਚਨ ਕੀਤਾ ਸੀ ਵੀ ਅਗਰ ਭੀੜ ਉੱਥੇ ਪੈ ਜਾਏਗੀ ਆਫਿਸ ਦੇ ਵਿੱਚ, ਤੁਸੀਂ ਇੱਕ ਵਾਰੀ ਇਹਨਾਂ ਦੇ ਆਫਿਸ ਜਾ ਕੇ ਦੇਖੋ, ਇਹਨਾਂ ਕੋਲ 200 ਤੋਂ 250 ਬੰਦੇ ਦਾ ਸਟਾਫ ਹੈ ਜੀ ਉੱਥੇ ਵੀ ਕਵਰ ਕਰਨ ਵਾਸਤੇ। ਅਗਰ ਕੋਈ ਵੀ ਬੁੱਕ ਕਰਨੀ ਹੈ, ਸਿਲੰਡਰ ਬੁੱਕ ਕਰਨਾ ਹੈ ਜਾਂ ਸਿਟੀ ਦੇਣੀ ਹੈ, ਇਹਨਾਂ ਨੂੰ ਸਰਵਿਸ ਦੇਣੀ ਹੈ, ਤਾਂ ਬਹੁਤ ਹੀ ਵਧੀਆ ਇਹਨਾਂ ਕੋਲ ਹੈਗਾ ਸਿਸਟਮ। ਤੇ ਇਹ ਜਿਹੜੀ ਗੱਲ ਇਹਨਾਂ ਨੇ ਪਹਿਲੇ ਕਹੀ ਵੀ ਅਸੀਂ ਪਿਨ ਪੁਆਇੰਟ ਬਣਾ ਰਹੇ ਹਾਂ, ਉਹ ਇਹਨਾਂ ਦਾ ਚੱਲ ਰਿਹਾ ਉਪਰਾਲਾ ਹੈ, ਪਹਿਲੇ ਵੀ ਹੋ ਚੁੱਕੀ ਗੱਲ, ਤੇ ਇਹ ਬਹੁਤ ਵਧੀਆ ਉਪਰਾਲਾ ਹੈ। ਆਪਣੇ ਛੋਟੇ ਵੀਰ ਨਵਲ ਜੈਨ ਜੀ ਦਾ ਧੰਨਵਾਦ ਕਰਦਾ ਕਿ ਜਿਹੜੇ ਇੰਨਾ ਵੱਡਾ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਪੂਰੇ ਏਰੀਏ ਨੂੰ, ਇਸ ਏਰੀਏ ਨੂੰ, ਈਸਟ ਏਰੀਏ ਨੂੰ, ਈਸਟ ਹਲਕੇ ਨੂੰ ਕਵਰ ਕੀਤਾ ਹੋਇਆ ਹੈ।
ਤੇ ਇੱਕ ਮੈਂ ਅਪੀਲ ਕਰਨਾ ਚਾਹਨਾ ਆਮ ਪਬਲਿਕ ਨੂੰ, ਸਾਰਿਆਂ ਨੂੰ, ਕਿ ਮੋਦੀ ਜੀ ਨੇ ਇਹ ਤਾਂ ਜੋ ਸ਼ੁਰੂ ਕੀਤਾ ਉਪਰਾਲਾ ਵਧੀਆ ਕੀਤਾ। ਇੱਕ ਉਪਰਾਲਾ ਹੋਰ ਹੈ ਜੀ, ਅਯੋਧਿਆ ਫ੍ਰੀ ਰੇਲ ਯਾਤਰਾ ਜਾ ਰਹੀ ਹੈ ਤੇ ਜੋ ਕੋਈ ਵੀ ਜਾਣਾ ਚਾਹਵੇ ਸਾਡੇ ਆਫਿਸ ਦੇ ਵਿੱਚ ਸਾਨੂੰ ਸੰਪਰਕ ਕਰ ਸਕਦਾ ਹੈ। ਨੰਬਰ ਸਾਡਾ 98888 57500, 83601 72535। ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਅਯੋਧਿਆ ਯਾਤਰਾ ਵਾਸਤੇ ਬਿਲਕੁਲ ਫ੍ਰੀ ਰੇਲ ਯਾਤਰਾ ਹੈ, ਆਣਾ ਜਾਣਾ ਖਾਣਾ ਪੀਣਾ ਸਭ ਫ੍ਰੀ ਹੈ ਜੀ।
ਇੱਕ ਵਾਰ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਪਿਛਲੇ ਪਾਸੇ ਦੀ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਇਹ ਉਹ ਲੋਕ ਨੇ ਜਿਨ੍ਹਾਂ ਨੇ ਕਿ ਗੈਸ ਕਨੈਕਸ਼ਨ ਬੁੱਕ ਕਰਾਏ ਸੀਗੇ ਔਰ ਆਪਣੀ ਡਿਲੀਵਰੀ ਲੈਣ ਦੇ ਲਈ ਅੱਜ ਇਹ ਠਾਠਾ ਮਾਰਦਾ ਜਿਹੜਾ ਇਕੱਠ ਵੱਡਾ ਤੁਹਾਨੂੰ ਦਿਖਾਈ ਦੇ ਰਿਹਾ। ਟੈਂਟ ਵੀ ਕੋਲੋਂ ਲਗਾਇਆ ਗਿਆ, ਪੱਲਿਓਂ ਖਰਚਾ ਕੀਤਾ ਗਿਆ। ਦੇਖਦੇ ਹੋ ਕਿੰਨੀ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਲੇਡੀਜ਼ ਨੇ ਇੱਥੇ ਪਹੁੰਚੀਆਂ ਨੇ। ਸੈਂਟਰ ਸਰਕਾਰ ਦਾ, ਬੀਜੇਪੀ ਸਰਕਾਰ ਦੀ ਜਿਹੜੀ ਸਕੀਮ ਸੀ, ਧੰਨਵਾਦ ਕੀਤਾ।
ਅਸੀਂ ਸਾਰੀਆਂ ਭੈਣਾਂ ਮੋਦੀ ਸਰਕਾਰ ਵੱਲੋਂ ਬੜੇ ਖੁਸ਼ ਹੈਗੇ ਹਾਂ। ਨਵਲ ਭਾਜੀ ਵੱਲੋਂ ਵੀ, ਜਿਹਨਾਂ ਨੇ ਸਾਨੂੰ ਬਿਨਾਂ ਵਾਅਦੇ ਤੋਂ ਵੀ ਸਿਲੰਡਰ ਤੇ ਚੁੱਲ੍ਹੇ ਦਿੱਤੇ ਨੇ ਤੇ ਕਾਪੀਆਂ ਉਹਨਾਂ ਨੇ ਦਿੱਤੀਆਂ ਸਾਨੂੰ, ਅਕਾਊਂਟ ਵਿੱਚ ਸਬਸਿਡੀ ਪਾ ਰਹੇ ਨੇ। ਅਸੀਂ ਉਹਨਾਂ ਵੱਲੋਂ ਬੜੇ ਖੁਸ਼ ਹੈਗੇ ਹਾਂ।
ਜੋ ਮੋਦੀ ਸਕੀਮ ਹੈਗੀ ਆ, ਖੁਸ਼ ਹੋ ਤੁਸੀਂ?
ਹਾਂਜੀ, ਅਸੀਂ ਸਾਰੇ ਬੜੇ ਖੁਸ਼ ਹੈਗੇ ਹਾਂ, ਬਹੁਤ ਜ਼ਿਆਦਾ।
ਅੱਗੇ ਹੋਰ ਭੈਣਾਂ ਨੂੰ ਮੈਸੇਜ ਦੋਗੇ?
ਮੋਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ। ਆਮ ਆਦਮੀ ਪਾਰਟੀ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ ਹੈਗੇ, ਅੱਗੋਂ ਦੀ ਅਸੀਂ ਉਹਨਾਂ ਨੂੰ ਵੋਟ ਨਹੀਂ ਪਾ ਰਹੇ।
ਮੋਦੀ ਜੀ ਨੇ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ, ਉਹਨਾਂ ਨੇ ਸਾਨੂੰ ਫ੍ਰੀ ਸਿਲੰਡਰ ਗੈਸ ਦਿੱਤਾ ਹੈ।
क्या क्या मिल रहा आपको?
ਗੈਸ ਸਿਲੰਡਰ, ਚੁੱਲ੍ਹਾ, ਰੈਗੂਲੇਟਰ, ਸਾਰਾ ਕੁਝ ਹੀ ਮਿਲ ਰਿਹਾ ਫ੍ਰੀ 'ਚ।
ਫ੍ਰੀ ਸਕੀਮ ਚੱਲ ਰਹੀ ਹੈ, ਖੁਸ਼ ਹੋ ਆਪ ਇਸੇ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਹਾਂ। Thank you.
ਮੈਂ ਮੋਦੀ ਜੀ ਨੂੰ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ, ਜੋ ਇਹ ਮੋਦੀ ਜੀ ਨੇ ਸਕੀਮ ਚਲਾਈ ਹੈ ਗੈਸ ਸਿਲੰਡਰ the with ਚੁੱਲ੍ਹਾ ਐਂਡ ਰੈਗੂਲੇਟਰ। ਅਸੀਂ ਬਹੁਤ ਹੀ ਖੁਸ਼ ਹਾਂ। ਹਾਂਜੀ, ਇਹ ਹੋਰ ਭੈਣਾਂ ਨੂੰ ਵੀ ਅਸੀਂ ਮੈਸੇਜ ਜ਼ਰੂਰ ਦੇਵਾਂਗੇ ਅਤੇ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ।
ਮੈਂ ਮੋਦੀ ਸਰਕਾਰ ਦਾ ਬਹੁਤ ਹੀ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਮੈਨੂੰ ਇਹ ਕਨੈਕਸ਼ਨ ਮਿਲਿਆ। ਮੈਂ 1 ਵੀਕ 'ਚ ਅਪਲਾਈ ਕੀਤਾ ਸੀ ਅਤੇ ਮੇਰਾ ਕਨੈਕਸ਼ਨ ਆ ਗਿਆ ਅਤੇ ਮੈਨੂੰ ਬਹੁਤ ਹੀ ਖੁਸ਼ੀ ਹੈ।
ਕੀ ਕੀ ਸਮਾਨ ਅਪਲਾਈ ਹੋ?
ਉਹ ਇੱਕ ਗੈਸ ਚੁੱਲ੍ਹਾ ਦੇ ਰਹੇ ਨੇ, ਰੈਗੂਲੇਟਰ ਦੇ ਰਹੇ ਨੇ, ਨਾਲ ਪਾਈਪ ਦੇ ਰਹੇ ਨੇ ਅਤੇ ਸਿਲੰਡਰ ਦੇ ਰਹੇ ਨੇ।
ਕਾਪੀ ਨਾਲ ਤੇ?
ਹਾਂਜੀ, ਹੋਰ ਬਸ ਬਹੁਤ ਹੀ ਧੰਨਵਾਦ।
ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਬਹੁਤ ਖੁਸ਼ ਹਾਂ। ਉਹਨਾਂ ਨੇ ਗੈਸ ਚੁੱਲ੍ਹਾ ਨਾਲ ਪਾਈਪ ਵਗੈਰਾ, ਰੈਗੂਲੇਟਰ ਸਭ ਕੁਝ ਦਿੱਤਾ। ਮੈਂ ਬਹੁਤ ਬਹੁਤ ਖੁਸ਼ ਹਾਂ ਉਹਨਾਂ ਦੇ।
ਖੁਸ਼ ਹੋ ਮੋਦੀ?
ਬਹੁਤ ਜ਼ਿਆਦਾ। Thank you Modi ji, ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਡਾ ਗਰੀਬਾਂ ਵਾਸਤੇ ਕੁਝ ਸੋਚਣ ਵਾਸਤੇ।
ਟਿੱਬਾ ਰੋਡ ਮੰਡਲ ਦੇ ਉਪ ਪ੍ਰਧਾਨ ਦੀਪਕ ਝਾਅ ਵੀ ਸਾਡੇ ਨਾਲ ਮੌਜੂਦ ਆ, ਕੈਂਪ ਦੇ ਵਿੱਚ ਪਹੁੰਚੇ ਆ। ਝਾਅ ਸਾਹਿਬ, ਬੀਜੇਪੀ ਸਰਕਾਰ ਨੂੰ ਰਿਪਰੈਜ਼ੈਂਟ ਕਰਦੇ ਹੋ ਤੁਸੀਂ। ਮੋਦੀ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਸੀਗਾ ਕਿ ਉਜਵਲਾ ਯੋਜਨਾ ਦੇ ਤਹਿਤ ਲੋਕਾਂ ਨੂੰ ਗੈਸ ਕਨੈਕਸ਼ਨ ਚੁੱਲ੍ਹੇ ਵੰਡੇ ਜਾਣੇ ਆ। ਲਗਾਤਾਰ 16 ਤੋਂ ਜਿੱਦਾਂ ਸਰਕਾਰ ਕਹਿ ਰਹੀ ਆ ਔਰ ਜਿਨ੍ਹਾਂ ਨਾਲ ਬੰਦਿਆਂ ਨਾਲ ਗੱਲਬਾਤ ਕਰਦੇ ਆ, ਏਜੰਸੀਆਂ ਵਾਲੇ ਜਾਂ ਤੁਹਾਡੇ ਜਿਹੜੇ ਬੀਜੇਪੀ ਦੇ ਲੀਡਰ ਨੇ, ਕੈਡਰ ਆ, ਕਹਿੰਦੇ ਵੀ 16 ਤੋਂ ਸਕੀਮ ਚੱਲੀ ਸੀ, ਲਗਾਤਾਰ ਲੋਕਾਂ ਨੂੰ ਕਨੈਕਸ਼ਨ ਵੰਡੇ ਜਾ ਰਹੇ ਆ, 10 ਕਰੋੜ ਦਾ ਟਾਰਗੇਟ ਅਚੀਵ ਕਰ ਲਿਆ। ਕਿੱਦਾਂ ਦੇਖਦੇ ਹੋ ਮੋਦੀ ਸਰਕਾਰ ਦੀ ਸਕੀਮ ਨੂੰ ਔਰ ਜਿਹੜੇ ਲੋਕ ਕਨੈਕਸ਼ਨ ਲੈ ਕੇ ਜਾ ਰਹੇ ਆ, ਕਿੱਦਾਂ ਦਾ ਸੁਨੇਹਾ ਲੈ ਕੇ ਜਾ ਰਹੇ, ਕਿੱਦਾਂ ਦੀ ਫੀਡਬੈਕ ਦੇ ਰਹੇ ਆ?
ਦੇਖੋ ਜੀ, ਮੋਦੀ ਸਰਕਾਰ ਜਿਹੜੀ ਹੈ, ਜੋ ਚੀਜ਼ ਮਤਲਬ ਕਹਿ ਕੇ ਨਹੀਂ ਕਰਨਾ ਹੈਗਾ, ਜੋ ਚੀਜ਼ ਕਹਿੰਦੀ ਹੈ ਉਹ ਉਹਨਾਂ ਨੂੰ ਅੱਜ ਜਿਹੜੀ ਬੀਬੀਆਂ ਨੂੰ ਇੱਥੇ ਮਿਲ ਰਿਹਾ ਹੈਗਾ ਵੀ ਇਹ ਸਿਲੰਡਰ, ਤੇ ਜਿਹੜੀ ਬੀਬੀਆਂ ਨੂੰ ਅੱਜ 10 ਕਰੋੜ ਦਾ ਅਚੀਵ ਕੀਤਾ ਹੈ ਵੀ ਸਿਲੰਡਰ ਦਾ, ਇਹ ਮੋਦੀ ਜੀ ਦਾ, ਜਾਂ ਪਹਿਲਾਂ ਜ਼ੀਰੋ ਬੈਲੈਂਸ ਖਾਤੇ ਸੀਗੇ ਇਹਨਾਂ ਦਾ ਪਹਿਲਾਂ ਹੀ, ਮਤਲਬ ਬਹੁਤ ਜ਼ਿਆਦਾ ਜਿਹੜੀ ਮੋਦੀ ਸਰਕਾਰ ਹੈ, ਜਿਹੜੀ ਬੀਜੇਪੀ ਸਰਕਾਰ ਹੈ, ਇਹ ਲੇਡੀਜ਼ ਨੂੰ ਬਹੁਤ ਜ਼ਿਆਦਾ ਰਿਪਰੈਜ਼ੈਂਟ ਕਰਦੀ ਹੈ, ਇਹਨਾਂ ਨੂੰ ਅੱਗੇ ਮਤਲਬ ਲੈ ਕੇ ਚੱਲਦੀ ਹੈਗੀ ਹੈ। ਤੇ ਇਸੇ ਕਰਕੇ ਜਿਹੜਾ ਬੀਬੀਆਂ ਦਾ ਅੱਜ ਦਾ ਮਤਲਬ ਜੋ ਉਤਸ਼ਾਹ ਇਹਨਾਂ ਦੇ ਵਿੱਚ ਹੈਗਾ, ਇਹ ਅੱਜ ਨਹੀਂ ਚੱਲ ਰਿਹਾ, ਇਹ ਕਈ ਸਾਡੇ ਵਾਰਡ 'ਚ ਇਹ ਪੰਜਵਾਂ ਸਾਡਾ ਕੈਂਪ ਹੈ, ਇਹ ਸਾਡਾ ਪੰਜਵਾਂ ਕੈਂਪ ਹੈ। ਪੰਜਵੇਂ ਕੈਂਪ 'ਚ ਅੱਜ ਜਿਵੇਂ ਅਸੀਂ ਅਪਰੋਕਸ ਤਕਰੀਬਨ 200 ਦੇ ਕਰੀਬਨ ਕਰੀਬਨ ਆਪਾਂ ਨੇ ਮਤਲਬ ਉਹ ਕਰਿਆ ਹੈ ਜੀ, ਇੱਕ ਸਿਲੰਡਰ ਜਿਹੜੇ ਅੱਜ ਵੰਡੇ ਹੈ। ਇਸ ਤੋਂ ਪਹਿਲਾਂ ਵੀ ਮਤਲਬ ਜਿਵੇਂ 4 ਦਿਨ ਪਹਿਲਾਂ ਵੀ ਸੀ, ਉਸ ਤੋਂ ਪਹਿਲਾਂ ਵੀ ਸੀਗਾ, ਜਿਨ੍ਹਾਂ ਦੇ ਫਾਰਮ ਭਰੇ, ਤੇ ਤਕਰੀਬਨ ਤਕਰੀਬਨ ਜਿਨ੍ਹਾਂ ਦੇ ਆਪਾਂ ਨੇ ਫਾਰਮ ਭਰੇ ਹੈ ਸਾਰਿਆਂ ਦੇ ਹੀ ਤਕਰੀਬਨ ਸਾਰਿਆਂ ਨੂੰ ਮਿਲਿਆ। ਜੇ ਇੱਕ ਅੱਧੇ ਦਾ ਕਿਤੇ ਬਾਈ ਚਾਂਸ ਕੋਈ ਮਤਲਬ ਰਿਜੈਕਟ ਹੋਇਆ, ਉਹਨੂੰ ਦੁਬਾਰਾ 2 ਘੰਟੇ ਦੇ ਅੰਦਰ ਹੀ ਉਹਨਾਂ ਨੇ ਮਤਲਬ ਉਹ ਕਰਕੇ ਅਰੁਣ ਗੈਸ ਵਾਲਿਆਂ ਨੇ। ਅੱਛਾ, ਇਹ 'ਚ ਬਹੁਤ ਬੜਾ ਰੋਲ ਜਿਹੜਾ ਹੈਗਾ, ਆਪਾਂ ਬਹੁਤ ਵੱਡਾ ਧੰਨਵਾਦ ਕਰਦੇ ਆਂ ਅਰੁਣ ਗੈਸ ਵਾਲਿਆਂ ਦਾ। ਅੰਕਲ ਜੀ ਕੋਲ ਹੀ ਹੈਗੇ ਨੇ ਤੇ ਅੰਕਲ ਜੀ ਦਾ ਬਹੁਤ ਬੜਾ ਯੋਗਦਾਨ ਹੈ। ਸਾਡੇ ਇੱਧਰ ਵੀ ਹੈਗੇ ਨੇ ਗੈਸ ਵਾਲੇ, ਜਿਵੇਂ ਟਿੱਬਾ ਰੋਡ ਤੇ ਏਜੰਸੀਆਂ ਬਹੁਤ ਨੇ, ਥੰਮਨ ਨੇ, ਹੋਰ ਇੱਧਰ, ਲੇਕਿਨ ਇੰਨਾ ਕਿਸੇ ਦਾ ਵੀ ਨਹੀਂ ਹੈ ਵੀ ਜਿੰਨਾ ਕੁ ਅਰੁਣ ਗੈਸ ਵਾਲਿਆਂ ਦਾ, ਅੰਕਲ ਜੀ ਦਾ ਯੋਗਦਾਨ ਹੈ।
ਅੱਛਾ ਚਲੋ, ਮੇਰਾ ਏਜੰਸੀਆਂ ਬਹੁਤ ਨੇ ਅਰੁਣ ਗੈਸ ਵਾਲਾ। ਅੱਛਾ, ਮੇਰਾ ਇੱਕ ਅਖੀਰੀ ਸਵਾਲ ਆ, ਜਿਹੜੇ ਲੋਕ ਤਾਂ ਲੈ ਕੇ ਚੱਲੇ ਨੇ ਉਹ ਤਾਂ ਬਹੁਤ ਖੁਸ਼ ਹੋਣਗੇ ਜਿਹਨਾਂ ਨੇ ਫਾਰਮ ਭਰਿਆ, ਪਰ ਕਈ ਲੋਕ ਨਾਰਾਜ਼ ਵੀ ਹੋਣਗੇ ਕਿਉਂਕਿ ਜਿਨ੍ਹਾਂ ਦੇ ਹਜੇ ਤੱਕ ਇਹ ਕਨਸੈਪਟ ਤੱਕ ਉਹਨਾਂ ਤੱਕ ਨਹੀਂ ਪਹੁੰਚਿਆ। ਕਈ ਲੋਕ ਜਿੱਦਾਂ ਆਪਾਂ ਕਹਿੰਦੇ ਸਕੀਮ ਤੋਂ ਵਾਂਝੇ ਰਹਿ ਗਏ, ਕਈਆਂ ਲੋਕਾਂ ਨੂੰ ਲੋੜ ਵੀ ਹੋਊਗੀ ਪਰ ਕਿਤੇ ਨਾ ਕਿਤੇ ਸਕੀਮ ਬੰਦ ਹੋ ਗਈ ਹੈ। ਦੁਬਾਰੇ ਸਕੀਮ ਕਦੋਂ ਚੱਲੂਗੀ? ਜਿਹੜੇ ਲੋਕਾਂ ਨੂੰ ਰਹਿ ਗਿਆ ਕਨੈਕਸ਼ਨ ਮਿਲਣ ਵਾਲੇ, ਆਸ ਕਰ ਸਕਦੇ ਕਦੋਂ ਦੁਬਾਰੇ ਉਹਨਾਂ ਨੂੰ ਇਹ ਚਾਂਸਸ ਦੁਬਾਰੇ ਮਿਲ ਸਕਦਾ ਵਾ?
ਦੁਬਾਰੇ ਸਰ ਬਹੁਤ ਜਲਦੀ ਮਤਲਬ ਇਹ ਸਕੀਮ ਚਲਾਣਗੇ, ਤੇ ਇਹਦੇ ਵਿੱਚ ਇਹ ਬੀਬੀਆਂ ਦਾ ਹਜੇ ਚੱਲਿਆ, ਜਿਹੜੇ ਧਾਰਮਿਕ ਸਥਲ ਦੇ ਹੈਗੇ ਆ ਉਹਨਾਂ ਦਾ ਵੀ ਸਕੀਮ ਮਤਲਬ ਉਹ 'ਚ ਹੈਗਾ ਵੀ ਸਕੀਮ ਉਹ 'ਚ ਵੀ ਉਹ ਵੀ ਚੱਲੇਗਾ, ਧਾਰਮਿਕ ਸਥਲ ਦਾ ਵੀ ਸਕੀਮ ਚੱਲੇਗਾ। ਤੇ ਜਿਹੜੇ ਰਹਿ ਗਏ ਨੇ ਬਾਈ ਚਾਂਸ, ਹੁਣ ਕਈ ਆ ਨਹੀਂ ਸਕੇ ਜਾਂ ਕਈ ਕੰਮ ਵਾਲੇ ਹੈਗੇ ਨੇ ਵੀ ਜਿਨ੍ਹਾਂ ਨੂੰ ਅਸੀਂ ਕਈਆਂ ਨੂੰ ਅੱਜ ਵੀ ਬੁਲਾਇਆ ਬਟ ਉਹਨਾਂ ਨੂੰ ਕੰਮ ਦੇ ਉਹਦੇ ਵੀ ਨਹੀਂ ਆ ਸਕੇ ਜਾਂ ਰਹਿ ਗਏ ਨੇ, ਉਹਨਾਂ ਨੂੰ ਵੀ ਆਪਾਂ ਬਹੁਤ ਜਲਦੀ ਮਤਲਬ ਸਿਲੰਡਰ ਜਿਹੜਾ ਨਾ ਆਪਾਂ ਦੇਵਾਂਗੇ ਉਹਨਾਂ ਨੂੰ।
ਠੀਕ ਹੈ ਸਰ, ਧੰਨਵਾਦ। ਗਿਆ ਜੈਨ ਸਾਹਿਬ, ਅਖੀਰ ਦੇ ਵਿੱਚ ਦੱਸ ਦਿਓ, ਅੱਜ ਜਿਹੜੇ ਇਸ ਕਨੈਕਸ਼ਨ ਦਿੱਤੇ ਗਏ ਆ, ਕਿੰਨੀਆਂ ਡਿਲੀਵਰੀਆਂ ਅੱਜ ਦਿੱਤੀਆਂ ਗਈਆਂ ਨੇ, ਕਿੰਨਾ ਕੁ ਲੋਕ ਆਏ ਨੇ ਜਿਹੜੇ ਲਾਹਾ ਲੈ ਕੇ ਚੱਲੇ ਨੇ?
ਅੱਜ ਇਹ 300 ਦੇ ਕਰੀਬ ਅਸੀਂ ਸਿਲੰਡਰ ਵੰਡ ਰਹੇ ਹਾਂ ਅਰੁਣ ਗੈਸ ਜੀ ਦੇ ਮਾਧਿਅਮ ਰਾਹੀਂ। ਜਿਹੜਾ ਉਪਰਾਲਾ ਅੱਜ ਇਹ ਵੱਡਾ ਵਿਸ਼ਾਲ ਮੈਗਾ ਕੈਂਪ ਹੈ, ਇਹ ਅਰੁਣ ਜੀ ਦਾ ਹੀ ਸਾਨੂੰ ਸੀਗਾ ਕਿ ਸਹਿਯੋਗ ਵੀ ਵੱਡਾ ਕੈਂਪ ਲਗਾਉਣਾ ਹੈ। ਅੱਗੇ ਤੁਸੀਂ ਦੇਖਿਆ ਹੋਵੇਗਾ ਅਸੀਂ 100, 50, 150, ਅੱਜ ਉਹ ਕਹਿੰਦੇ ਮੈਗਾ ਕੈਂਪ ਲਗਾਉਣਾ ਤਾਂ ਕਿ ਮਾਤਾਵਾਂ ਭੈਣਾਂ ਨੂੰ ਜਿਹੜੀ ਲਾਸਟ ਤੁਸੀਂ ਦੱਸਿਆ ਉਹਨਾਂ ਨੇ ਵੀ ਕੱਲ੍ਹ 10 ਕਰੋੜਵਾਂ ਕਨੈਕਸ਼ਨ ਮੋਦੀ ਜੀ ਆਪਣੇ ਹੱਥੋਂ ਦੇਣਗੇ, ਉਹ ਤੋਂ ਪਹਿਲਾਂ ਪਹਿਲਾਂ ਜਿਹੜੇ ਅਸੀਂ ਕਨੈਕਸ਼ਨ ਵੰਡ ਸਕੀਏ, ਉਹਨਾਂ ਦਾ ਲਾਭ ਦੇ ਸਕੀਏ ਮਾਤਾਵਾਂ ਭੈਣਾਂ ਨੂੰ। ਉਹ ਗੱਡੀ ਵੀ ਸਪੈਸ਼ਲ ਮੰਗਾਈ ਗਈ ਹੈ ਅੱਜ ਵੀ, ਸਪੈਸ਼ਲ ਗੱਡੀ ਆ ਕੇ ਸਾਨੂੰ ਸਿਲੰਡਰ ਦਿੱਤੇ ਗਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ
ਅੱਛਾ, ਭਵਿੱਖ ਦੇ ਵਿੱਚ ਵੀ ਦੱਸ ਦਿਓ ਨਵਲ ਜੈਨ ਕਿੱਥੇ ਲੋਕਾਂ ਦੇ ਨਾਲ ਖੜਾ ਵਾ?
ਨਵਲ ਜੈਨ ਹਮੇਸ਼ਾ ਲੋਕਾਂ ਵਾਸਤੇ ਖੜਾ ਹੈ, ਆਪਣੇ ਭਰਾਵਾਂ ਵਾਸਤੇ ਖੜਾ, ਆਪਣੀ ਭੈਣਾਂ ਵਾਸਤੇ ਖੜਾ ਹੈ। ਜਿੱਥੇ ਜਿੱਥੇ ਮੇਰੀ ਲੋੜ ਹੋਏਗੀ, ਮੈਂ ਹਮੇਸ਼ਾ ਉਹਨਾਂ ਨਾਲ ਖੜਾ, ਭੈਣਾਂ ਨਾਲ।
ਧੰਨਵਾਦ ਜੀ। ਇਹ ਸਨ ਜੀ ਭਾਜਪਾ ਦੇ ਜ਼ਿਲ੍ਹਾ ਸਕੱਤਰ ਨਵਲ ਜੈਨ। ਪਰ ਤਸਵੀਰਾਂ 'ਚ ਤੁਹਾਨੂੰ ਦਿਖਾਦਾ, ਉਜਵਲਾ ਯੋਜਨਾ ਦੇ ਤਹਿਤ ਲਗਾਤਾਰ ਜਿਹੜੇ ਲੋਕਾਂ ਨੇ ਗੈਸ ਭਰੇ ਸੀਗੇ, ਅੱਜ ਉਹਨਾਂ ਨੂੰ ਕਨੈਕਸ਼ਨ ਦਿੱਤਾ ਜਾ ਰਿਹਾ। 10 ਕਰੋੜ ਦਾ ਟਾਰਗੇਟ ਸੀਗਾ ਬੀਜੇਪੀ ਸਰਕਾਰ ਦਾ, ਜਿਹੜਾ ਕਿ ਪੂਰਾ ਕਰ ਲਿੱਤਾ ਗਿਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਸੈਂਟਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚਲਾਈਆਂ ਜਾਂਦੀਆਂ, ਉਹ ਲੋਕ ਕਿੱਦਾਂ ਸਕੀਮਾਂ ਦਾ ਲਾਹਾ ਲੈਂਦੇ ਆ। ਸਰਕਾਰ ਦਾ ਕੰਮ ਆ ਸਕੀਮਾਂ ਬਣਾਉਣੀਆਂ, ਲੋਕਾਂ ਤੱਕ ਪਹੁੰਚਾਉਣਾ ਇਹਨਾਂ ਦਾ ਕੰਮ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਨਵਲ ਜੈਨ ਦੀਆਂ ਸੇਵਾਵਾਂ ਲਗਾਤਾਰ ਜਾਰੀ ਰਹਿਣਗੀਆਂ। ਕੈਮਰਾ ਪਰਸਨ ਸ਼ੰਦੇ ਨਾਲ ਅਰਵਿੰਦਰ ਜੋਤੀ, ਧੰਨਵਾਦ।